ਲੁਧਿਆਣੇ ਜ਼ਿਲ੍ਹੇ ਦਾ ਚੌਵੀ ਹਜ਼ਾਰ ਕਿੱਲਾ ਜਿਹੜਾ ਅਰਬਨ ਅਸਟੇਟ 'ਚ ਆ ਗਿਆ। ਆ ਖੇਤ ਹੈ, ਰਾਹ ਜਾਂਦਾ ਹੈ, ਇੱਥੇ ਲੋਹੇ ਦੇ ਵੱਡੇ ਵੱਡੇ ਟਾਵਰ, ਬਿਲਡਿੰਗਾਂ ਬਣ ਜਾਣੀਆਂ ਨੇ। ਤੇ ਪੰਜਾਬੀਓ, ਇੱਥੇ ਆ ਕੇ ਪੰਜਾਬ ਤੋਂ ਬਾਹਰਲਿਆਂ ਨੇ ਰਾਜ ਕਰਨਾ ਹੈ। ਇਸ ਧਰਤੀ ਦੀ ਕੀਮਤ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਕਹਿ ਦੋਗੇ ਨਾ ਮੈਂ ਦਸ ਕਰੋੜ ਕਿੱਲੇ ਦਾ, ਵੀਹ ਕਰੋੜ, ਬਹੁਤ ਘੱਟ ਅਮਾਉਂਟ ਸੋਚੀ ਬੈਠੇ ਹੋ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਜਿਹੜੇ ਹਜੇ ਵੀ ਘਰਾਂ 'ਚ ਬੈਠੇ ਹੋ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਬਚ ਜਾਵਾਂਗੇ, ਸਾਨੂੰ ਕੁਝ ਨਹੀਂ ਹੋਊਗਾ, ਉਹ ਲੋਕ ਬੇਵਕੂਫ ਅਤੇ ਦਿਮਾਗੋਂ ਪੈਦਲ ਨੇ। ਆ ਲੁਧਿਆਣਾ ਜ਼ਿਲ੍ਹੇ ਦਾ ਲੁਧਿਆਣੇ ਜ਼ਿਲ੍ਹੇ ਦਾ ਚੌਵੀ ਹਜ਼ਾਰ ਕਿੱਲਾ ਜਿਹੜਾ ਅਰਬਨ ਅਸਟੇਟ 'ਚ ਆ ਗਿਆ, ਜਿਹੜਾ ਕਿ ਅਰਬਨ ਅਸਟੇਟ ਬਣਨ ਜਾ ਰਿਹਾ, ਉਹਦੇ ਵਿੱਚ ਚੌਵੀ ਹਜ਼ਾਰ ਕਿੱਲਾ ਆ ਗਿਆ। ਉਹਦੇ ਵਿੱਚ ਜਿਹੜੇ ਅਕਵਾਇਰ ਹੋਣ ਵਾਲੇ ਕਿਹੜੇ ਕਿਹੜੇ ਪਿੰਡ ਨੇ, ਮੈਂ ਉਹ ਦੱਸ ਦਵਾਂ। ਪਿੰਡ ਬੀਰਮੀ, ਬੈਸੈਮੀ, ਫਾਗਲਾ, ਦਾਖਾ, ਈਸੇਵਾਲ, ਭੱਟੀਆਂ, ਢਾਹਾ, ਇਹ ਸਾਰੇ ਪਿੰਡ ਜਿਹੜੇ ਆਏ ਨੇ, ਹਨਾ। ਇਹ ਬੈਂਕ, ਵਿਸ਼ਵ ਬੈਂਕ ਤੋਂ ਵੀ ਕਰਜ਼ਾ ਲਿਆ ਜਾਣਾ ਵਾ। ਇਹਦੇ ਨਾਲ ਨਾਲ ਪੰਜ ਜ਼ੋਨ ਨੇ। ਇੱਕ ਜ਼ੋਨ 'ਚ ਤੇਈ ਸੌ ਬਵੰਜਾ ਕਿੱਲੇ ਨੇ, ਦੂਜੇ ਜ਼ੋਨ 'ਚ ਪੈਂਤੀ ਸੌ ਸੱਠ ਕਿੱਲੇ ਨੇ, ਤੀਜੇ ਜ਼ੋਨ 'ਚ ਅਠਾਰਾਂ ਸੌ ਤਰਾਨਵੇਂ ਕਿੱਲਾ ਹੈ, ਚੌਥੇ ਜ਼ੋਨ 'ਚ ਚੌਵੀ ਸੌ ਪੰਜਾਹ ਕਿੱਲੇ ਨੇ ਅਤੇ ਪੰਜਵੇਂ ਜ਼ੋਨ 'ਚ ਛੱਬੀ ਸੌ ਅੱਸੀ ਕਿੱਲੇ ਨੇ, ਛੇਵੇਂ ਜ਼ੋਨ ਵਿੱਚ ਇੱਕੀ ਸੌ ਸੱਠ ਕਿੱਲੇ ਨੇ। ਚੌਵੀ ਹਜ਼ਾਰ ਕਿੱਲੇ ਦੇ ਤਕਰੀਬਨ ਜਿਹੜਾ ਇਹ ਟੋਟਲ ਬਣਦਾ ਹੈ, ਹਨਾ। ਅਲੱਗ-ਅਲੱਗ ਅਲੱਗ-ਅਲੱਗ ਜੋੜ ਕੇ ਚੌਵੀ ਹਜ਼ਾਰ ਕਿੱਲਾ ਤੁਹਾਡਾ ਅਕਵਾਇਰ ਹੋ ਜਾਣਾ। ਤੇ ਤੁਹਾਡੇ ਪਿੰਡ ਇਸ ਤੋਂ ਇਲਾਵਾ ਹਸਨਪੁਰ, ਬੱਦੋਵਾਲ, ਪਮਾਲ, ਲੁਧਿਆਣੇ ਜ਼ਿਲ੍ਹੇ ਦੇ ਇਹ ਸਾਰੇ ਨਾਰੰਗਵਾਲ, ਜੋਧਾਂ, ਮਨਸੂਰਾਂ, ਦੁੱਲੋ ਕਲਾਂ, ਸ਼ਹਿਜ਼ਾਦ, ਖੇੜੀ ਝਮੇੜੀ, ਹਨਾ, ਇਹ ਸਾਰੇ ਪਿੰਡ। ਇਦੂੰ ਗਾਂਹ ਆ ਜਾਈਏ ਜਗਰਾਵਾਂ ਵੱਲ ਨੂੰ, ਸਾਡੇ ਵੱਲ ਨੂੰ, ਤਾਂ ਅਗਵਾੜ ਗੁੱਜਰਾਂ, ਪਿੰਡ ਅਲੀਗੜ੍ਹ, ਪੋਨਾ, ਹਨਾ, ਇਹ ਪਿੰਡ ਸਾਰੇ ਜਿਹੜੀ ਤਹਿਸੀਲ ਜਗਰਾਉਂ ਦੇ, ਇਹ ਵੀ ਪਿੰਡ ਇਹਦੇ ਵਿੱਚ ਆ ਜਾਣੇ ਨੇ। ਹੁਣ ਗੱਲ ਕੀ ਹੈ, ਆ ਤੁਹਾਡੇ ਖੇਤ ਨੇ, ਹਨਾ, ਆ ਖੇਤ ਹੈ, ਰਾਹ ਜਾਂਦਾ ਹੈ, ਇੱਥੇ ਲੋਹੇ ਦੇ ਵੱਡੇ ਵੱਡੇ ਟਾਵਰ, ਬਿਲਡਿੰਗਾਂ ਬਣ ਜਾਣੀਆਂ ਨੇ, ਕਿਉਂਕਿ ਤੁਸੀਂ ਤਾਂ ਜ਼ਮੀਨ ਵੇਚ ਦੇਣੀ ਹੈ ਤੇ ਪੰਜਾਬੀਓ ਇੱਥੇ ਆ ਕੇ ਪੰਜਾਬ ਤੋਂ ਬਾਹਰਲਿਆਂ ਨੇ ਰਾਜ ਕਰਨਾ ਹੈ। ਉਹਦਾ ਕੀ ਹੈ, ਮੰਨ ਲਓ ਵੀਹ ਵੀਹ ਪੱਚੀ ਪੱਚੀ ਮੰਜ਼ਲੀਆਂ ਜਿਵੇਂ ਹੁਣ ਲੁਧਿਆਣੇ ਬਣ ਗਈਆਂ, ਉਹ ਬਿਲਡਿੰਗਸ ਬਣ ਜਾਣਗੀਆਂ, ਹਨਾ। ਉੱਥੇ ਆ ਕੇ ਦਿੱਲੀ ਦੇ ਜਾਂ ਹੋਰ ਸ਼ਹਿਰੀ ਬਾਬੂ ਰਹਿਣਗੇ। ਹੁਣ ਤੁਹਾਨੂੰ ਮੈਂ ਇਹੀ ਪਿੱਟਣਾ ਹੈ ਕਿ ਜ਼ਮੀਨਾਂ ਵੇਚ ਕੇ ਨਾ ਭੱਜੋ। ਇਸ ਧਰਤੀ ਦੀ ਕੀਮਤ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਕਹਿ ਦੋਗੇ ਨਾ ਮੈਂ ਦਸ ਕਰੋੜ ਕਿੱਲੇ ਦਾ, ਵੀਹ ਕਰੋੜ, ਬਹੁਤ ਘੱਟ ਅਮਾਉਂਟ ਸੋਚੀ ਬੈਠੇ ਹੋ। ਇੰਨਾ ਜ਼ਿਆਦਾ ਮੁੱਲ ਹੋਣਾ ਇਸ ਧਰਤੀ ਦਾ, ਇਸ ਉਪਜਾਊ ਧਰਤੀ ਦਾ। ਸੋ ਪੰਜਾਬੀਓ, ਪੰਜਾਬ ਨੂੰ ਉਜਾੜਨ ਦੀਆਂ ਚਾਲਾਂ ਨੇ। ਹਾਂ, ਆ ਮੰਨ ਲਓ ਚਾਰੇ ਪਾਸੇ ਕਿਸੇ ਦੀ ਮੱਕੀ ਬੀਜੀ ਆ, ਜੇ ਮੈਂ ਗੱਲ ਕਰਾਂ, ਹਨਾ। ਹੁਣ ਇੱਥੇ ਤਾਂ ਰੰਗਲੀ ਧਰਤੀ ਆ, ਜਿਹੜੀ ਚੀਜ਼ ਦਾ ਮਰਜ਼ੀ ਤੁਸੀਂ ਛਿੱਟਾ ਦੇ ਦਿਓ, ਹਨਾ, ਉਹ ਚੀਜ਼ ਹੋ ਜਾਂਦੀ ਆ। ਹੁਣ ਇੱਥੇ ਹਰ ਛੇ ਰੁੱਤਾਂ ਨੇ, ਹਨਾ, ਗਰਮੀ, ਸਰਦੀ, ਪਤਝੜ, ਬਰਸਾਤ, ਛੇ ਰੁੱਤਾਂ ਨੇ ਤੇ ਹਰ ਇੱਕ ਤਰ੍ਹਾਂ ਦੀ ਚੀਜ਼ ਇੱਥੇ ਜਿਹੜੀ ਧਰਤੀ 'ਚ ਹੋ ਜਾਂਦੀ ਆ। ਫੇਰ ਇੱਥੇ ਜਿਵੇਂ ਉਹਦੀ ਕਵਿਤਾ ਸੀ, ਮੇਰੇ ਖੇਤ ਦੇ ਵਿੱਚ ਲੋਹੇ ਦੇ ਟਾਵਰ ਉੱਗ ਆਈ, ਇਹ ਜਿਹੜਾ ਕੰਕਰੀਟ ਆ, ਇਹ ਸੀਮੈਂਟ ਆ, ਇਹ ਤੁਹਾਡੇ ਖੇਤ ਖਾਜੂ, ਇਹ ਤੁਹਾਡਾ ਵਾਤਾਵਰਨ ਖਾਜੂ, ਕਿਉਂਕਿ ਜਦੋਂ ਇਹ ਸਾਰਾ ਕੁਝ ਹੋਊਗਾ ਫਿਰ ਜਿਹੜੀਆਂ ਮੋਟਰਾਂ ਤੇ ਲੱਗੇ ਦਰਖਤ ਨੇ ਉਹਨਾਂ ਦਾ ਵੀ ਉਜਾੜਾ ਹੋਊਗਾ। ਪਾਣੀ ਦਾ ਪਹਿਲਾਂ ਹੀ ਅਸੀਂ ਧਰਤੀ ਹੇਠੋਂ ਪਾਣੀ ਤਾਂ ਸਾਡਾ ਖਤਮ ਹੋ ਗਿਆ। ਹੁਣ ਲੁਧਿਆਣੇ ਜਦੋਂ ਉਹ ਰਹਿਣ ਆਉਣਗੇ, ਐਡੀਆਂ ਐਡੀਆਂ ਬਿਲਡਿੰਗਾਂ ਪੈਣਗੀਆਂ, ਤਾਂ ਕਿੰਨੇ ਸਮਰਸੀਬਲ ਪੰਪ ਲੱਗਣਗੇ, ਧਰਤੀ ਦਾ ਕਿੰਨਾ ਪਾਣੀ ਖਿੱਚਿਆ ਜਾਊਗਾ, ਕਿੰਨਾ ਜਿਹੜਾ ਗੰਦ ਸੀਵਰੇਜ ਬਣ ਕੇ ਉਹ ਧਰਤੀ ਦੇ ਵਿੱਚ ਜਾਊਗਾ, ਹਨਾ, ਉਹ ਕਿੰਨਾ ਨਾਸ ਹੋਊਗਾ ਲੁਧਿਆਣੇ। ਲੁਧਿਆਣੇ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਾਲੇ ਪਾਣੀ ਨੇ ਬੁੱਢਾ ਦਰਿਆ ਆਉਂਦਾ, ਕਿਤੇ ਉਹਦੇ ਨੇੜੇ ਖੜ ਕੇ ਦੇਖ ਲਿਓ, ਤੁਹਾਨੂੰ ਲੱਗ ਜੂ ਪਤਾ। ਸੋ ਪੰਜਾਬੀਓ ਮਰ ਜਾਓਗੇ, ਘਰਾਂ 'ਚ ਬੈਠੇ ਮਰ ਜਾਓਗੇ ਜੇ ਅੱਜ ਨਾ ਬੋਲੇ। ਅਸੀਂ ਸਰਕਾਰ ਦੇ ਇਸ ਪ੍ਰੋਜੈਕਟ ਦਾ ਪੂਰਾ ਵਿਰੋਧ ਕਰਦੇ ਹਾਂ। ਗਲਾਡਾ ਨੂੰ ਸੋਚਣਾ ਚਾਹੀਦਾ ਹੈ, ਗਲਾਡਾ ਨੂੰ ਦੇਖਣਾ ਚਾਹੀਦਾ ਕਿ ਇਹ ਰੰਗਲੀ ਧਰਤੀ ਹੈ, ਇੱਥੇ ਅਰਬਨ ਸਟੇਟਾਂ ਦੀ ਜ਼ਰੂਰਤ ਨਹੀਂ, ਇੱਥੇ ਜ਼ਰੂਰਤ ਹੈ ਫਸਲਾਂ ਦੀ। ਮੱਕੀ ਬੀਜੋ, ਕਣਕ ਬੀਜੋ, ਜੌਂ ਬੀਜੋ, ਬਾਜਰਾ ਬੀਜੋ, ਜਵਾਰ ਬੀਜੋ, ਜੋ ਤੁਸੀਂ ਬੀਜ ਸਕਦੇ ਹੋ ਯਾਰ ਉਹਦੀ ਖੇਤੀ ਕਰੋ। ਨੌਜਵਾਨ ਮੁੰਡੇ ਖੇਤੀ ਵੱਲ ਪ੍ਰੇਰਿਤ ਹੋਣ ਤਾਂ ਜੋ ਪੰਜਾਬ ਬਚਾਈਏ। ਪੰਜਾਬੀਓ, ਇਹਨਾਂ ਨੇ ਤੁਹਾਨੂੰ ਖਤਮ ਕਰਨ ਦਾ ਠੇਕਾ ਲੈ ਲਿਆ। ਕਿੰਨੀ ਪਵਿੱਤਰ, ਕਿੰਨੀ ਉਪਜਾਊ ਜ਼ਮੀਨ ਹੈ ਇਹ ਪੰਜਾਬ ਦੀ। ਇਹ ਮਿੱਟੀ ਦੇ ਵਿੱਚੋਂ ਸੋਨਾ ਉਗਦਾ। ਮੈਂ ਕਹਿੰਦਾ ਚਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਦਿਓ, ਚੌਵੀ ਹਜ਼ਾਰ ਕਿੱਲਾ ਪਤਾ ਕਿੰਨਾ ਹੋ ਜਾਣਾ, ਤੁਸੀਂ ਸੋਚ ਨਹੀਂ ਸਕਦੇ। ਆ ਬੀਰਮੀ ਵਰਗੇ ਪਿੰਡ ਜਿਹੜੇ ਅੱਜ ਕਰੋੜਾਂਪਤੀ ਬਣੀ ਬੈਠੇ ਨੇ, ਜਿਹੜੇ ਆਪਦਾ ਨੂੰ ਸਰਦਾਰ ਕਹਾਉਂਦੇ ਨੇ, ਵੱਡੀਆਂ ਵੱਡੀਆਂ ਗੱਡੀਆਂ ਨੇ, ਇਹ ਕਿਸੇ ਕੰਮ ਨਹੀਂ ਆਉਣੀਆਂ ਬਾਈ। ਇਸ ਲਈ ਜ਼ਮੀਨ ਨਾ ਵੇਚੋ, ਸਰਕਾਰ ਇਸ ਪ੍ਰੋਜੈਕਟ ਨੂੰ ਮੁੱਢੋਂ ਰੱਦ ਕਰੇ। ਅਸੀਂ ਸਾਰੇ ਪਿੰਡਾਂ ਵਾਲਿਆਂ ਨੂੰ ਹੋਕਾ ਦਿੰਦੇ ਵੀ ਆਓ ਡਟ ਕੇ ਖੜੇ ਹੋਈਏ। ਹੁਣ ਮੇਰੀ ਕਈ ਪਿੰਡਾਂ ਵਾਲਿਆਂ ਨਾਲ ਗੱਲ ਵੀ ਹੋਈ, ਉਹ ਕਹਿੰਦੇ ਬਾਈ ਅਸੀਂ ਨਾਲ ਆ, ਆਓ ਸਰਕਾਰ ਨੂੰ ਜਾਗਰੂਕ ਕਰੋ, ਸਰਕਾਰ ਨੂੰ ਰੌਲਾ ਪਾਓ, ਸਾਡੀਆਂ ਵੀਡੀਓ ਪਾਓ, ਹੌਲੀ ਹੌਲੀ ਸਾਰਾ ਕੁਝ ਕਰਾਂਗੇ। ਜਿੱਥੇ ਵੀ ਭਾਈ ਜੀ ਨੂੰ ਲੋੜ ਲੱਗਦੀ ਹੋਈ ਉੱਥੇ ਅਸੀਂ ਜਾ ਕੇ ਡਟ ਕੇ ਬੋਲਾਂਗੇ। ਤੇ ਨਾਲ ਨਾਲ ਮੈਂ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਸੱਦਾ ਦਿੰਦਾ, ਓਏ ਇਸ ਕਹਿਰ ਨੂੰ ਰੋਕੀਏ, ਇਸ ਕਹਿਰ ਦੇ ਵਿਰੁੱਧ ਬੋਲੋ। ਜੇ ਅਰਬਨ ਸਟੇਟਾਂ ਬਣ ਗਈਆਂ, ਲੁਧਿਆਣੇ ਤੋਂ ਬੱਦੋਵਾਲ ਤਾਂ ਪਹਿਲਾਂ ਹੀ ਰਾਲ ਰਾਲ ਚੱਲਿਆ, ਗਾਂਹ ਮੁੱਲਾਂਪੁਰ ਨੂੰ ਖਾਊ, ਗਾਂਹ ਜਗਰਾਵਾਂ ਨੂੰ ਹੋ ਜੂ, ਤਾਂ ਫਿਰ ਅਸੀਂ ਜਾਵਾਂਗੇ ਕਿੱਥੇ? ਕਹਿੰਦਾ ਬਿੱਲੋ ਤੇਰਾ ਸ਼ਹਿਰ ਮੇਰਾ ਪਿੰਡ ਖਾ ਗਿਆ। ਇਹਨਾਂ ਨੇ ਪਿੰਡ ਖਾ ਜਾਣੇ ਆ, ਤੁਹਾਡੇ ਧਰਤੀ ਖਾ ਜਾਣੀ ਆ। ਜਦੋਂ ਐਡੀਆਂ ਐਡੀਆਂ ਬਿਲਡਿੰਗਾਂ ਬਣ ਗਈਆਂ ਹਨਾ, ਉਹਦਾ ਸਾਰਾ ਉਹਦੇ ਐਡੇ ਐਡੇ ਜਨਰੇਟਰ ਲੱਗਣਗੇ, ਪੋਲਿਊਸ਼ਨ ਹੋਊਗਾ, ਸਭ ਕੁਝ। ਇਹ ਧਰਤੀ ਰਹਿਣ ਯੋਗ ਨਹੀਂ ਹੋਊ, ਇੱਥੇ ਸਾਹ ਨਹੀਂ ਲਿਆ ਜਾਊਗਾ। ਇੰਡਸਟਰੀ ਲਾਉਣਾ ਮਾੜੀ ਗੱਲ ਨਹੀਂ ਹੈ, ਪਰ ਸੈਂਟਰ ਸਰਕਾਰ ਮੱਧ ਪ੍ਰਦੇਸ਼ ਚਲਾਵੇ ਜਿੱਥੇ ਕਾਲੀ ਮਿੱਟੀ ਹੈ ਹਨਾ, ਜਿੱਥੇ ਰਾਜਸਥਾਨ ਵਰਗੇ ਕੁਝ ਜਗ੍ਹਾਵਾਂ ਇਹੋ ਜਿਹੀਆਂ ਜਿੱਥੇ ਕੁਝ ਨਹੀਂ ਹੁੰਦਾ, ਉੱਥੇ ਲਾਓ। ਪੰਜਾਬ ਨੂੰ ਉਜਾੜਨ ਕਿਉਂ ਲੱਗੇ ਹੋ? ਇੱਥੇ ਸਾਰੇ ਕੋਲੇ ਘਰ ਹੈਗੇ ਆ। ਅਸੀਂ ਅਰਬਨ ਸਟੇਟਾਂ ਕੀ ਕਰਨੀਆਂ ਯਾਰ, ਅਸੀਂ ਅਰਬਨ ਸਟੇਟਾਂ ਕੀ ਕਰਨੀਆਂ? ਸੋ ਸਿਰਫ ਹੋਰਨਾਂ ਰਾਜਾਂ ਦੇ ਬੰਦੇ ਇੱਥੇ ਵਸਾਏ ਜਾਣਗੇ, ਤੁਹਾਨੂੰ ਖਤਮ ਕੀਤਾ ਜਾਊਗਾ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਥੋਂ ਦਵਲ ਦਿੱਤਾ ਜਾਊਗਾ। ਤੇ ਉਹ ਕੌਮਾਂ ਉਹ ਕੌਮਾਂ ਦਾ ਵਿਨਾਸ਼ ਹੋਣਾ ਲਾਜ਼ਮੀ ਹੁੰਦਾ ਜਿਹੜੀਆਂ ਲੜਨਾ ਭੁੱਲ ਜਾਂਦੀਆਂ ਨੇ। ਅਸੀਂ ਤਾਂ ਅੰਦੋਲਨ ਜਿੱਤ ਕੇ ਆਏ ਆ, ਉੱਥੇ ਵੀ ਡਟੇ ਰਹੇ। ਹੁਣ ਪੰਜਾਬ ਸਰਕਾਰ ਦੇ ਇਸ ਕਦਮ ਦਾ, ਚਾਹੇ ਸੈਂਟਰ ਸਰਕਾਰ ਹੈ, ਅਸੀਂ ਦੋਨਾਂ ਸਰਕਾਰਾਂ ਦੇ ਇਸ ਕਦਮ ਦਾ ਪੂਰਾ ਜ਼ੋਰ ਵਿਰੋਧ ਕਰਦੇ ਹਾਂ। ਤੇ ਉਹ ਸਰਕਾਰ ਨੂੰ ਮੇਰੀ ਬੇਨਤੀ ਕੀ ਹੈ ਕਿ ਇਹ ਪ੍ਰੋਜੈਕਟ ਮੁੱਢੋਂ ਰੱਦ ਕੀਤਾ ਜਾਵੇ। ਗਲਾਡਾ ਨੂੰ ਇਹ ਗੱਲ ਸਮਝਣੀ ਪਊਗੀ ਕਿ ਇੱਥੇ ਅਰਬਨ ਸਟੇਟਾਂ ਦੀ ਕੋਈ ਜ਼ਰੂਰਤ ਨਹੀਂ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।